ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਿੰਘ ਡੇਅਰੀ ਫਾਰਮ ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਝੋਟੀਆਂ ਤੁਹਾਨੂੰ ਦਿਖਾਉਣੀਆਂ। ਇੱਕ ਨੀਲੀ ਬੂਰੀ ਝੋਟੀ ਵਿਖਾਉਣੀ, ਮਗਰ ਵੀ ਕੱਟੀ ਆ, ਤੇ ਇੱਕ ਆਹ ਵਾਲੀ ਝੋਟੀ ਤੁਹਾਨੂੰ ਦਿਖਾਵਾਂਗੇ। ਦੋਵੇਂ ਸੂਈਆਂ ਸਵਾਈਆਂ ਆ। ਸੂਈਆਂ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ ਭਾਜੀ।
ਚਲੋ ਨਾਮ ਦੱਸ ਦੇ ਕਰੀ।
ਨਾ ਭਾਈ ਡਿਪਟੀ ਏ, ਪਿੰਡ ਚੱਕ ਮਸ਼ੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਹੀ ਬੋਲ ਦਿਓ।
9781984725 ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਪਹਿਲਾਂ ਕਿਹੜੀ ਵਿਖਾ ਦੀ ਆਹੀ ਵਿਖਾ ਦੀ?
ਇਹੋ ਵਿਖਾ ਲਓ ਭਾਜੀ, ਬੱਚੇ ਤੋਂ ਬਿਨਾਂ ਝੋਟੀ ਜੀ।
ਠੀਕ ਹੈ।
ਹਾਂਜੀ ਹਾਂਜੀ।
ਕਿੰਨਾ ਜਿਹਦੇ ਕੋਲ ਦੁੱਧ?
ਦੁੱਧ ਭਾਜੀ ਇਹਦੇ ਕੋਲ ਹੈਗਾ 14 ਲੀਟਰ, ਹੁਣ ਦਵਾਂਗੇ 12 ਲੀਟਰ ਨਾਲ।
ਹਾਂਜੀ।
ਤੇ ਕੋਈ ਵੀਰ ਵਾਹਵਾ ਮਹਿੰਗੀ ਲੈ ਗਿਆ, ਉਹਦੇ ਕੋਲ ਬੱਚਾ ਮਰ ਗਿਆ ਇਹਦਾ।
ਅੱਛਾ ਅੱਛਾ ਅੱਛਾ
ਹਾਂਜੀ, ਤੇ ਉਹਨੇ ਮੈਨੂੰ ਦੇਤੀ ਆ ਤੇ ਪਸਮ ਦੀ ਪਹਾੜੇ ਤੇ ਜੀ।
ਅੱਛਾ।
ਹਾਂ, ਪਸਮ ਦੀ ਪਹਾੜੇ ਤੇ ਜੀ।
ਤੇ ਹੁਣ 12 ਲੀਟਰ ਹੈਗਾ ਪੱਕਾ ਦੁੱਧ ਇਹਦੇ ਕੋਲ?
ਪੱਕਾ ਭਾਜੀ 12 ਲੀਟਰ ਹੋਊਗਾ ਦੁੱਧ, ਕੋਈ ਚੋ ਕੇ ਖੜੇ।
ਅੱਛਾ,
ਹਾਂ, ਪਤਾ ਗੱਲ ਭਾਜੀ, ਜਾਂਦੀਆਂ ਸਫਰ ਸੁਫਰ ਤੁਹਾਨੂੰ ਪਤਾ, ਕੋਈ ਹੋਰ ਕਿਲੋ ਘੱਟ ਲਾ ਲੇ, ਯਾਰਾਂ ਨਾਲ ਕਰ ਲੇ ਸੌਦਾ।
ਚਲੋ ਤੋਰੋ ਫਿਰ ਇੱਕ ਵਾਰੀ ਨਾ।
ਹਾਂਜੀ ਹਾਂਜੀ। ਚਵਾ ਭਾਜੀ ਲੱਗਾ ਜੇ ਕਿਤੇ ਕਾਹਨੂੰ ਗੱਲਾਂ ਨੂੰ। ਉਹ ਥਾਣਾ ਖਾਓ ਇਹਦੇ ਇੱਕ, ਜਿੱਡੇ ਮੋਟੇ ਥਣ ਆ ਨਾ, ਓਡੇ ਮੋਟੀ ਧਾਰ ਹੋਊ ਝੋਟੀ ਦੀ।
ਨਾ ਥਣ ਦੇਖ ਸਕਦੇ ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ, ਤੇ ਬਾਕੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ।
ਵਪਾਰੀ ਭਾਜੀ ਵੀਰ ਕੋਈ ਵੀਡੀਓ ਇਹਦੀ ਮੰਗਾ ਦਾਂਗੇ ਤੁਹਾਨੂੰ ਬੱਚੇ ਦੇ ਨਾਲ।
ਅੱਛਾ
ਹਾਂਜੀ ਹਾਂਜੀ, ਇਹੋ ਜੀ ਕੋਈ ਗੱਲ ਨਹੀਂ ਹੈਗੀ, ਸਿਰਫ 20 ਦਿਨਾਂ ਦੀ ਮੈਂਹ ਸੂਈ ਜੀ।
ਅੱਛਾ।
ਹਾਂਜੀ, ਵਾਹਵਾ ਮਹਿੰਗੀ ਲਿਆ ਤੇ ਪਤਾ ਗੱਲ ਭਾਜੀ, ਇਸ ਤਰ੍ਹਾਂ ਜਿਸ ਤਰ੍ਹਾਂ ਆਈ ਨਾ ਉਸ ਤਰ੍ਹਾਂ ਹੀ ਆਪਾਂ ਵੇਲੋ ਵੇਚ ਦਿੰਦੇ ਡੰਗਰ।
ਹਾਂਜੀ ਹਾਂਜੀ।
ਆਪਾਂ ਕੋਈ ਗਲਤ ਕੰਮ ਨਹੀਂ ਕਰਦੇ, ਠੀਕ ਹੈ ਨਾ? ਨਾ ਵੀਰ ਉਹ ਕਰਦਾ ਤੇ ਨਾ ਆਪਾਂ ਕਰਦੇ ਕੋਈ ਗਲਤ ਕੰਮ।
ਠੀਕ ਆ,
ਇਸ ਤਰ੍ਹਾਂ ਜਿਸ ਤਰ੍ਹਾਂ ਆਈ ਨਾ ਵੀਰ ਜੀ, ਉਸ ਤਰ੍ਹਾਂ ਵੇਚ ਦੇਣੀ ਆਪਾਂ। ਜੇ 20 ਦੀ ਤੇ 20 ਦੀ ਦੱਸਾਂਗੇ, ਜੇ ਮਹੀਨੇ ਦੀ ਤੇ ਮਹੀਨੇ ਦੀ ਦੱਸਾਂਗੇ, ਮਹੀਨੇ ਦੀ ਲਾ ਲੇ ਪਰ। ਆਈ 20 ਦਿਨਾਂ ਦੀ ਭਰ ਮੱਝ ਸੂਈ ਸਾਡੀ।
ਠੀਕ ਹੈ ਜੀ।
ਵੇਖ ਲਓ ਝੋਟੀ,
ਬਾਕੀ ਉਤਰ ਇਹ ਆ ਵੀ ਕੱਦ ਕਾਠ ਪਿੱਠ ਪੁੜੀ ਦੀ ਚੰਗੀ ਆ।
ਚਵਾ ਬੜਾ ਭਾਜੀ ਲੱਗਾ ਝੋਟੀ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਉੱਥੋਂ ਦੇ ਭਾਜੀ ਪਹਾੜੇ ਤੇ ਮਿਲੀ ਜੇ, ਉਹਨਾਂ ਦੇ ਘਰ ਹੀ ਮਰਿਆ ਬੱਚਾ।
ਅੱਛਾ ਅੱਛਾ।
10 ਦਿਨ ਹੋ ਗਏ ਬੱਚੇ ਮਰੇ ਨੂੰ, ਤੇ 15-16 ਦਿਨਾਂ ਦੀ ਉਦੋਂ ਸੂਈ ਤੇ ਮਹੀਨੇ ਦੇ ਲਾਗੇ ਬੰਨੇ ਹੋ ਗਿਆ ਸੂਈ ਨੂੰ।
ਮਤਲਬ ਮਹੀਨੇ ਦੇ ਲਾਗੇ ਬੰਨੇ ਮੰਨ ਕੇ ਚੱਲੇ ਕੋਈ ਕਿ 5-7 ਦਿਨ ਇੱਧਰ ਉੱਧਰ ਕੀ ਹਨਾ।
ਮਹੀਨੇ ਦਾ ਭਾਜੀ ਕੋਈ ਲਾਲੇ ਹੈ। ਹਾਂ, ਗੱਲ ਹੈਗੀ 20 ਦਿਨਾਂ ਦੀ, ਮਹੀਨੇ ਦੀ ਕਹਿ ਕੇ ਦਵਾਂਗੇ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਇਹਦਾ ਹੁਣ ਵੀ ਝੋਟੀ ਜੇ ਇੱਕ ਦੋ ਦਿਨ ਸਾਂਭ ਲਈਏ, ਹੁਣ ਵੀ 80,000 ਦੀ ਵੇਚ ਦਿੱਤੀ ਬੱਚੇ ਤੋਂ ਬਿਨਾਂ ਵੀ।
ਹਾਂਜੀ
ਉਹ ਤਰ੍ਹਾਂ ਤਾਂ ਲੱਖੋਂ ਬਾਹਰ ਜੇ ਝੋਟੀ।
ਹਾਂਜੀ। ਠੀਕ ਆ।
ਤੇ ਪਹੁੰਚ ਆਪਣੀ ਅੱਜ ਵਿੱਚੇ ਰਹਿਣੀ ਜੀ।
ਕਿੱਥੋਂ ਤੱਕ?
100 ਕਿਲੋਮੀਟਰ ਤੱਕ।
ਅੱਛਾ।
ਹਾਂਜੀ, ਇਹ ਨਹੀਂ ਵੀ ਜ਼ਿਆਦਾ ਮੁੱਲ ਕਰਕੇ ਪਹੁੰਚ ਕਰ ਦੇਣੀ ਆ, ਪੂਰੇ 70,000 ਦੀ ਭਾਜੀ ਝੋਟੀ ਦੀ ਪਹੁੰਚ ਕਰ ਦਾਂਗੇ।
ਅੱਛਾ, 70,000 ਦੀ।
70,000 ਦੀ ਝੋਟੀ ਦੀ ਪਹੁੰਚ ਕਰਾਂਗੇ ਭਾਜੀ।
ਬਾਕੀ ਮਾਨਤਾਨ ਮੌਕੇ ਤੇ ਹੋਰ ਕਰ ਦੋਗੇ?
ਮੌਕੇ ਤੇ ਭਾਜੀ ਕਰ ਦਾਂਗੇ, ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ, ਫੋਨ ਲਾਵੇ, ਖਾਲੀ ਨਹੀਂ ਮੋੜਨਾ ਕਿ ਕਿਸੇ ਨਾਲ।
ਫੋਨ ਲਾਵੇ, ਕੋਈ ਗੱਲ ਨਹੀਂ। ਨਹੀਂ ਨਹੀਂ ਮੋੜਦੇ ਭਾਜੀ।
ਤੇ ਦੁੱਧ 11-12 ਲੀਟਰ ਘਰ ਚਵਾ ਦੋਗੇ?
ਅਜੇ ਵੀ ਭਾਜੀ ਇੱਕ ਦੋ ਦਿਨ ਝੋਟੀ ਸਾਂਭੀ, 80,000 ਦੀ ਝੋਟੀ ਵੇਚ ਸਕਦੀ ਆ, ਜਿੰਨਾ ਦੁੱਧ ਆ ਝੋਟੀ ਕੋ।
ਅੱਛਾ, ਠੀਕ ਹੈ।
ਪਰ ਆਪਾਂ ਦੇ ਦੇਣੀ ਆ 70,000 ਚ ਪਹੁੰਚ ਹੀ ਕਰ ਦੇਣੀ ਆਪਾਂ।
ਅੱਛਾ, ਠੀਕ ਹੈ।
ਹਾਂਜੀ ਹਾਂਜੀ। ਐ ਵੇਖ ਲਓ ਬਾਕੀ।
ਬਾਕੀ ਚਲੋ ਫੱਬਦੀ ਹੈ ਝੋਟੀ ਤੇ ਹੈਗੀ ਪੂਰੀ ਕਾਲੀ ਹੈ, ਪੂਛ ਵੀ ਪੂਰੀ ਕਾਲੀ ਹੈ।
ਕਾਲੀ ਸ਼ਾਹ ਜੀ। 70 ਦੀ ਭਾਜੀ ਦੇਵਾਂਗੇ, ਵਿੱਚ ਛੋੜ ਕਰਾਂਗੇ ਤੇ ਪਹੁੰਚ ਕਰਾਂਗੇ।
ਠੀਕ ਹੈ।
ਹਾਂਜੀ।
ਤੇ ਹੁਣ ਜਿਹੜੀ ਆਪਣੇ ਕੋਲ ਆ
ਇਹ ਭਾਜੀ ਚਵਾਈ ਕਰਕੇ ਆਈ ਜੀ, ਚਵਾਈ ਕਰਕੇ ਜੇ ਹੁਣੇ ਆਈ ਮਾਈ।
ਦੂਸਰੇ ਨੰਬਰ ਤੇ। ਹਾਂਜੀ। ਅੱਛਾ ਅੱਛਾ, ਇਹਦੀ ਚਵਾਈ ਹੋਈ ਆ ਹੁਣ।
ਹਾਂਜੀ ਹਾਂਜੀ, ਸਵੇਰੇ ਲਿਆਂਦੀ ਜੀ। ਹਾਂਜੀ, ਮਗਰ ਕੱਟੀ ਇਹਦੇ।
ਠੀਕ ਹੈ, ਤੋਰ ਦੋ।
ਹੋਰ ਦੀ ਮੜੀ।
ਆ ਮਗਰ ਨੀਲੀ ਬੁਰੀ ਦੀ ਕੱਟੀ ਆ ਤੇ ਨੀਲੀ ਬੁਰੀ ਦੀ ਝੋਟੀ ਆਪ ਆ। ਇਹ ਕਹਿੰਦੇ ਵੀ ਚਵਾਈ ਕਰਕੇ ਲਿਆਂਦੀ ਹੈ। ਆ ਦੇਖ ਸਕਦੇ ਹਵਾਨਾ ਇਹਦਾ ਲੱਗ ਰਿਹਾ।
ਰਾਤੀ ਵੀ ਭਾਜੀ ਕੀਤੀ ਤੇ ਸਵੇਰੇ ਫੇਰ ਕੀਤੀ ਜੇ।
ਠੀਕ ਹੈ।
ਹਾਂਜੀ ਹਾਂਜੀ।
ਕਿੰਨਾ ਦੁੱਧ ਇਹਦੇ ਕੋਲ?
ਦੁੱਧ ਭਾਜੀ 8 ਕਿਲੋ ਹੀ ਕੋਈ ਲਾਵੇ ਹੋਊ ਤੇ ਮਸਾ ਵੱਧ ਹੀ 8-9 ਕਿਲੋ ਹੈਗਾ ਦੁੱਧ ਇਹਦੇ ਕੋਲ।
ਅੱਛਾ ਅੱਛਾ, ਤੇ ਥਣ ਥਣ ਓਕੇ ਆ?
ਹਾਂਜੀ ਹਾਂਜੀ। ਹਾਂਜੀ ਭਾਜੀ, ਕੋਈ ਗੱਲ ਨਹੀਂ, ਚੋਕੇ ਖੜੇ ਕੋਈ।
ਠੀਕ ਆ।
ਹਾਂਜੀ ਹਾਂਜੀ।
ਤੇ ਆਹ ਕੱਟੀ ਆ ਮਗਰ ਹਨਾ, ਨੀਲੀ ਬੁਰੀ ਦੀ ਕੱਟੀ ਮਗਰ ਵੀ ਪਲੀ ਪਲੋਸੀ ਕੱਟੀ ਆ।
ਕੱਟੀ ਜੇ ਮਗਰ ਭਾਜੀ।
ਦੁੱਧ ਚੰਗਾ ਛੱਡਿਆ ਕਿਸੇ ਨੇ ਇਹਨੂੰ ਵੀ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਭਾਜੀ ਬਰਾਬਰ ਹੀ ਦੇ ਦਾਂਗੇ ਇਹਦੇ ਆ, ਭਾਵੇਂ ਜਿਹੜਾ ਨਾਲ ਲੈ ਭਾਵੇਂ।
ਅੱਛਾ, ਕਰ ਦਈਏ ਮਾਨਤਾਨ ਹੋਰ ਕੇ ਮੌਕੇ ਤੇ ਕਰ ਦੋਗੇ?
ਹਾਂਜੀ ਹਾਂਜੀ। ਕੋਈ ਗੱਲ ਨਹੀਂ, ਕਰ ਦਾਂਗੇ ਮੌਕੇ ਤੇ, ਕੋਈ ਗੱਲ ਨਹੀਂ। ਕੋਈ ਫੋਨ ਲਾਵੇ ਕਰ ਦਾਂਗੇ, ਕੋਈ ਗੱਲ ਨਹੀਂ।
ਅੱਛਾ, ਕੋਈ ਫੋਨ ਲਾਵੇ। ਠੀਕ ਹੈ, ਪਹੁੰਚ ਵਿੱਚ ਇਹ ਦੋਵਾਂ ਦੀ।
ਹਾਂਜੀ ਹਾਂਜੀ, ਪਹੁੰਚ ਵਿੱਚ ਹੀ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਫੋਨ ਲਾਵੇ ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਆਪਣੀ ਸਮਝਣ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।